ਇਤਿਹਾਸਕ ਗੁਰਦੁਆਰਾ ਥੰਮ ਸਾਹਿਬ, ਪਿੰਡ ਉਦੋਕੇ, ਸ਼੍ਰੀ ਅੰਮ੍ਰਿਤਸਰ ਸਾਹਿਬ। ਖਡੂਰ ਸਾਹਿਬ ਨੇੜੇ ਇੱਕ ਪਿੰਡ ਹੈ ਜਿਸ ਦਾ ਨਾਮ ਹੈ ਖਾਨ ਛਾਬੜੀ। ਇਸ ਪਿੰਡ ਵਿੱਚ ਭੱਲੇ ਸੰਧੂ ਦਾ ਪਰਿਵਾਰ ਰਹਿੰਦਾ ਸੀ, ਜੋ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸੇਵਕ ਸਨ। ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਪਰਿਵਾਰ ਦੇ ਗ੍ਰਹਿ ਵਿਖੇ ਪ੍ਰਸ਼ਾਦਾ ਛਕ ਰਹੇ ਸਨ ਕਿ ਇੱਕ ਛੋਟੀ ਜਿਹੀ ਬੱਚੀ ਨੇ ਰਿੜ੍ਹਦਿਆਂ ਰਿੜ੍ਹਦਿਆਂ ਗੁਰੂ ਸਾਹਿਬ ਦੀ ਥਾਲੀ ਵਿੱਚ ਹੱਥ ਮਾਰਨੇ ਸ਼ੁਰੂ ਕਰ ਦਿੱਤੇ। ਬੱਚੀ ਦੇ ਮਾਪਿਆਂ ਨੇ ਬੱਚੀ ਨੂੰ ਅਜਿਹਾ ਕਰਨ ਤੋਂ ਝਿੜਕਿਆ, ਪਰ ਗੁਰੂ ਸਾਹਿਬ ਕਹਿਣ ਲੱਗੇ ਕਿ ਇਸ ਬੱਚੀ ਨੂੰ ਕੁਝ ਨਾ ਕਹੋ, ਇਸ ਬੱਚੀ ਨਾਲ ਸਾਨੂੰ ਕੋਈ ਕੰਮ ਹੈ। ਫਿਰ ਗੁਰੂ ਸਾਹਿਬ ਜੀ ਨੇ ਬੱਚੀ ਨੂੰ ਕਿਹਾ ਕਿ ਬੀਬਾ, ਜਦੋਂ ਤੇਰਾ ਘਰ ਬਣੇਗਾ ਤੂੰ ਸਾਨੂੰ ਰਹਿਣ ਲਈ ਥਾਂ ਦੇਵੇਂਗੀ? ਤਾਂ ਬੱਚੀ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ ਸੀ। ਉਸ ਬੱਚੀ ਦਾ ਨਾਮ ਬੀਬੀ ਈਸਰੀ ਸੀ, ਜਿਸ ਦਾ ਵੱਡੇ ਹੋ ਕੇ ਵਿਆਹ ਇਸ ਪਿੰਡ ਉਦੋਕੇ ਦੇ ਸੰਜਤ ਨੰਬਰਦਾਰ ਦੇ ਪੁੱਤਰ ਨਾਲ ਹੋਇਆ। ਅਤੇ ਕੁਝ ਸਮੇਂ ਬਾਅਦ ਸ੍ਰੀ ਗੁਰੂ ਨਾਨਕ ਦੇਵ ਜੀ ਇਸ ਪਿੰਡ ਵਿੱਚ ਆਏ। ਪਿੰਡ ਦੇ ਬਾਹਰ ਇੱਕ ਖੂਹ ਤੇ ਉਹਨਾਂ ਨੇ ਆਪਣਾ ਉਤਾਰਾ ਕੀਤਾ। ਗੁਰੂ ਸਾਹਿਬ ਨੇ ਮਰਦਾਨੇ ਨੂੰ ਕਿਹਾ ਕਿ ਜਾ, ਬੀਬੀ ਨੂੰ ਆਪਣੇ ਆਉਣ ਬਾਰੇ ਦੱਸ ਕੇ ਆ। ਮਰਦਾਨੇ ਨੇ ਕਿਹਾ ਕਿ ਮੈਂ ਬੀਬੀ ਨੂੰ ਜਾ ਕੇ ਕੀ ਕਹਾਂ? ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਤੂੰ ਬੀਬੀ ਨੂੰ ਕੁਝ ਨਹੀਂ ਕਹਿਣਾ, ਸਿਰਫ ਦਰਵਾਜ਼ੇ ਅੱਗੇ ਸੱਤ ਕਰਤਾਰ ਹੀ ਬੁਲਾਉਣੀ ਹੈ, ਅੱਗੋਂ ਬੀਬੀ ਆਪ ਹੀ ਪਛਾਣ ਲਵੇਗੀ। ਤਾਂ ਭਾਈ ਮਰਦਾਨਾ ਗੁਰੂ ਸਾਹਿਬ ਜੀ ਦੇ ਕਹਿਣ ਤੇ ਬੀਬੀ ਦੇ ਘਰ ਗਿਆ, ਦਰਵਾਜ਼ੇ ਅੱਗੇ ਸੱਤ ਕਰਤਾਰ ਬੁਲਾਈ। ਬੀਬੀ ਬਾਹਰ ਆਏ ਅਤੇ ਕਹਿਣ ਲੱਗੇ, ਤੂੰ ਆਪ ਆਇਆ ਏਂ ਤੇ ਬਾਬਾ ਜੀ ਨੂੰ ਕਿਉਂ ਨਹੀਂ ਨਾਲ ਲੈ ਕੇ ਆਇਆ? ਤਾਂ ਭਾਈ ਮਰਦਾਨਾ ਵਾਪਸ ਗੁਰੂ ਜੀ ਪਾਸ ਗਿਆ, ਸਾਰਾ ਬਿਰਤਾਂਤ ਦੱਸਿਆ। ਫਿਰ ਗੁਰੂ ਸਾਹਿਬ ਜੀ ਅਤੇ ਮਰਦਾਨਾ ਬੀਬੀ ਦੇ ਘਰ ਗਏ ਅਤੇ ਘਰ ਪਹੁੰਚਣ ਤੇ ਬੀਬੀ ਨੇ ਗੁਰੂ ਜੀ ਦਾ ਬਹੁਤ ਆਦਰ ਮਾਣ ਕੀਤਾ, ਜਲ ਪਾਣੀ ਅਤੇ ਭੋਜਨ ਪਾਣੀ ਛਕਾਇਆ। ਭੋਜਨ ਪਾਣੀ ਛਕਣ ਤੋਂ ਬਾਅਦ ਗੁਰੂ ਜੀ ਮੁੜ ਉਸ ਖੂਹ ਤੇ ਆ ਠਹਿਰੇ ਅਤੇ ਕੁਝ ਦਿਨ ਬੀਤ ਗਏ। ਗੁਰੂ ਮਹਾਰਾਜ ਬੀਬੀ ਜੀ ਦੇ ਘਰੋਂ ਪ੍ਰਸ਼ਾਦਾ ਛਕ ਕੇ ਫਿਰ ਉਸੇ ਹੀ ਖੂਹ ਤੇ ਆ ਕੇ ਬੈਠ ਜਾਂਦੇ। ਇੱਕ ਦਿਨ ਗੁਰੂ ਮਹਾਰਾਜ ਬੀਬੀ ਜੀ ਦੇ ਘਰ ਪ੍ਰਸ਼ਾਦਾ ਛਕ ਰਹੇ ਸਨ ਕਿ ਬੀਬੀ ਨੂੰ ਬਾਹਰ ਖੇਤ ਵਿੱਚ ਰੋਟੀ ਪਹੁੰਚਾਉਣ ਵਿੱਚ ਦੇਰ ਹੋ ਗਈ। ਸੰਜਤ ਨੰਬਰਦਾਰ, ਜੋ ਬੀਬੀ ਜੀ ਦਾ ਸਹੁਰਾ ਸੀ, ਬਾਹਰ ਖੇਤ ਵਿੱਚ ਹਲ ਚਲਾ ਰਿਹਾ ਸੀ। ਉਸ ਨੇ ਪਿੰਡ ਵੱਲੋਂ ਆਏ ਗੁਆਂਢੀ ਪਾਸੋਂ ਰੋਟੀ ਵਿੱਚ ਦੇਰੀ ਹੋਣ ਦਾ ਕਾਰਨ ਪੁੱਛਿਆ ਤਾਂ ਉਸ ਆਦਮੀ ਨੇ ਇੱਕ ਵਿਅੰਗ ਵਿੱਚ ਉੱਤਰ ਦਿੱਤਾ ਕਿ ਜੇਕਰ ਤੁਹਾਡੇ ਘਰ ਵਾਲਿਆਂ ਦਾ ਸਾਧਾਂ ਤੋਂ ਵਿਹਲ ਹੋਵੇ ਤਾਂ ਹੀ ਤੁਹਾਨੂੰ ਰੋਟੀ ਪਹੁੰਚੇ। ਇਹ ਸੁਣ ਕੇ ਸੰਜਤ ਬਹੁਤ ਗੁੱਸੇ ਵਿੱਚ ਆ ਗਿਆ ਅਤੇ ਆਪਣਾ ਹਲ ਛੱਡ ਕੇ ਕ੍ਰੋਧ ਵਸ ਹੋਇਆ ਘਰ ਨੂੰ ਤੁਰ ਪਿਆ। ਅੱਗੇ ਵੇਖਦਾ ਹੈ ਕਿ ਘਰ ਵਿੱਚ ਬੈਠੇ ਮਹਾਰਾਜ ਪ੍ਰਸ਼ਾਦ ਛਕ ਰਹੇ ਸਨ।
ਗੁੱਸੇ ਵਿੱਚ ਆਏ ਸੰਜਤ ਨੇ ਬੜੇ ਜ਼ੋਰ ਨਾਲ ਗੁਰੂ ਜੀ ਦੇ ਲੱਤ ਮਾਰਨ ਲਈ ਲੱਤ ਚੁੱਕੀ। ਜਿਉਂ ਹੀ ਉਸ ਨੇ ਲੱਤ ਉਤਾਂਹ ਚੁੱਕੀ ਤਾਂ ਸੰਜਤ ਦੀ ਲੱਤ ਉੱਥੇ ਹੀ ਖਲੋ ਗਈ। ਫਿਰ ਉਸ ਨੇ ਪ੍ਰਾਣੀ ਮਾਰਨ ਲਈ ਕੋਸ਼ਿਸ਼ ਕੀਤੀ ਤਾਂ ਪ੍ਰਾਣੀ ਸਮੇਤ ਉਸ ਦੀ ਬਾਂਹ ਵੀ ਉੱਥੇ ਹੀ ਖਲੋ ਗਈ। ਜਿਸ ਜਗ੍ਹਾ ਤੇ ਸੰਜਤ ਖੜ੍ਹਾ ਸੀ, ਉੱਥੇ ਹੀ ਉਹ ਸਿੱਲ ਪੱਥਰ ਦੀ ਤਰ੍ਹਾਂ ਹੋ ਗਿਆ। ਗੁਰੂ ਸਾਹਿਬ ਪ੍ਰਸ਼ਾਦਾ ਛਕ ਕੇ ਫਿਰ ਉਸੇ ਖੂਹ ਤੇ ਆ ਬੈਠੇ। ਜਦ ਬੀਬੀ ਨੇ ਬਾਹਰ ਆਏ ਆਪਣੇ ਸਹੁਰੇ ਵੱਲ ਸੰਜਤ ਦੀ ਹਾਲਤ ਵੇਖੀ ਤਾਂ ਕਹਿਣ ਲੱਗੇ ਕਿ ਤੁਸੀਂ ਇਹ ਕੀ ਪਾਪ ਕੀਤਾ ਹੈ। ਫਿਰ ਦੌੜੇ ਦੌੜੇ ਬਾਹਰ ਬਾਬਾ ਜੀ ਪਾਸ ਆਏ ਤੇ ਕਿਹਾ ਕਿ ਬਾਬਾ ਜੀ, ਤੁਸੀਂ ਸਾਨੂੰ ਤਾਰਨ ਆਏ ਹੋ ਜਾਂ ਮਾਰਨ? ਕਿਰਪਾ ਕਰੋ, ਮੇਰੇ ਸਹੁਰੇ ਨੂੰ ਬਖਸ਼ ਲਓ। ਤਾਂ ਬਾਬਾ ਜੀ ਨੇ ਕਿਹਾ ਕਿ ਜਿੱਥੇ ਤੇਰਾ ਸਹੁਰਾ ਸੰਜਤ ਖੜ੍ਹਾ ਹੈ, ਉੱਥੇ ਸਾਡੇ ਰਹਿਣ ਲਈ ਇੱਕ ਕੋਠਾ ਬਣਾਓ। ਜਦੋਂ ਕੋਠਾ ਬਣਾਉਣ ਲਈ ਸੰਜਤ ਘਾਣੀ ਵਿੱਚ ਲੱਤ ਮਾਰੇਗਾ ਤਾਂ ਉਸ ਦੀ ਲੱਤ ਚੱਲ ਪਵੇਗੀ ਅਤੇ ਜਦੋਂ ਪੋਚਾ ਫੇਰਨ ਲਈ ਕੰਧ ਉੱਤੇ ਹੱਥ ਫੇਰੇਗਾ ਤਾਂ ਉਸ ਦੀ ਬਾਂਹ ਚੱਲ ਪਵੇਗੀ। ਜਿਸ ਤਰ੍ਹਾਂ ਬਾਬਾ ਜੀ ਨੇ ਕਿਹਾ, ਸੰਜਤ ਪਰਿਵਾਰ ਨੇ ਉਸੇ ਤਰ੍ਹਾਂ ਕੀਤਾ। ਕੋਠਾ ਤਿਆਰ ਕੀਤਾ ਗਿਆ ਅਤੇ ਘਾਣੀ ਵਿੱਚ ਲੱਤ ਮਾਰਨ ਨਾਲ ਸੰਜਤ ਦੀ ਲੱਤ ਨੇ ਮੁੜ ਕੰਮ ਕਰਨਾ ਸ਼ੁਰੂ ਕਰ ਦਿੱਤਾ ਅਤੇ ਪੋਚਾ ਫੇਰਨ ਨਾਲ ਉਸ ਦੀ ਬਾਂਹ ਵੀ ਚੱਲ ਪਈ। ਅਤੇ ਕੁਝ ਸਮਾਂ ਬੀਤਿਆ, ਬਰਸਾਤ ਹੋਈ, ਇਹ ਆਰਜੀ ਬਣਾਇਆ ਕੋਠਾ ਡਿੱਗਣ ਦੀ ਹਾਲਾਤ ਵਿੱਚ ਹੋ ਗਿਆ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇੱਕ ਲੱਕੜ ਦੇ ਮੋਛੇ ਨੂੰ ਸ਼ਤੀਰੀ ਦੇ ਹੇਠਾਂ ਦੇ ਦਿੱਤਾ। 9 ਮਹੀਨੇ 26 ਦਿਨ ਬੀਤ ਜਾਣ ਤੋਂ ਬਾਅਦ ਜਦ ਗੁਰੂ ਸਾਹਿਬ ਜੀ ਇਸ ਨਗਰ ਨੂੰ ਛੱਡ ਕੇ ਜਾਣ ਲੱਗੇ ਤਾਂ ਨਗਰ ਦੀ ਸੰਗਤ ਨੇ ਗੁਰੂ ਸਾਹਿਬ ਜੀ ਅੱਗੇ ਅਰਦਾਸ ਕੀਤੀ ਕਿ ਗੁਰੂ ਜੀ, ਅੱਜ ਸਾਡੇ ਤੋਂ ਤੁਸੀਂ ਰੁਖਸਤ ਹੋ ਰਹੇ ਹੋ, ਤਾਂ ਜਾਂਦੇ ਹੋਏ ਸਾਡਾ ਕੋਈ ਉਧਾਰ ਕਰਕੇ ਜਾਓ। ਤਾਂ ਗੁਰੂ ਜੀ ਨੇ ਕਿਹਾ ਕਿ ਇਹ ਜੋ ਲੱਕੜ ਦਾ ਥੰਮ੍ਹ ਸ਼ਤੀਰੀ ਨੂੰ ਡਿੱਗਣ ਤੋਂ ਬਚਾਉਣ ਲਈ ਸ਼ਤੀਰੀ ਹੇਠ ਦਿੱਤਾ ਹੋਇਆ ਹੈ, ਇਸ ਨੂੰ ਸਾਂਭ ਕੇ ਰੱਖਣਾ। ਜਿਸ ਤਰ੍ਹਾਂ ਇਹ ਥੰਮ੍ਹ ਨੇ ਸ਼ਤੀਰੀ ਨੂੰ ਡਿੱਗਣ ਤੋਂ ਬਚਾਇਆ ਹੈ, ਉਸੇ ਤਰ੍ਹਾਂ ਤੁਹਾਡੇ ਦੁੱਖ ਤਕਲੀਫਾਂ ਅਤੇ ਸੰਕਟਾਂ ਵਿੱਚ ਇਹ ਥੰਮ੍ਹ ਇੱਕ ਥੰਮ੍ਹ ਦੀ ਤਰ੍ਹਾਂ ਕੰਮ ਕਰੇਗਾ, ਜਿਸ ਥੰਮ੍ਹ ਨੂੰ ਨਗਰ ਦੀਆਂ ਸੰਗਤਾਂ ਨੇ ਅੱਜ ਤੱਕ ਸਾਂਭ ਕੇ ਰੱਖਿਆ ਹੋਇਆ ਹੈ। ਛੇਵੀਂ ਪਾਤਸ਼ਾਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜਦ ਆਪਣੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਬਟਾਲੇ ਵਿਆਹੁਣ ਲਈ ਆਏ ਤਾਂ ਬਾਬਾ ਗੁਰਦਿੱਤਾ ਜੀ ਨੂੰ ਵਿਆਹ ਵਾਲੇ ਬਸਤਰ ਇਸ ਨਗਰ ਵਿੱਚ ਹੀ ਪਵਾਏ ਗਏ। ਜਦ ਵਿਆਹ ਵਾਲੇ ਬਸਤਰ ਪਹਿਨ ਕੇ ਤਿਆਰੀ ਹੋਈ ਤਾਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਸਥਾਨ ਦੀ ਪਰਿਕਰਮਾ ਕਰਕੇ ਮੱਥਾ ਟੇਕਿਆ ਤਾਂ ਉਹਨਾਂ ਦੇ ਸਾਂਢੂ ਸਾਈ ਦਾਸ ਨੇ ਕਿਹਾ ਕਿ ਸ਼੍ਰੀਮਾਨ ਜੀ, ਇਹ ਚਾਨਣਾ ਪਾਵੋ ਕਿ ਇਸ ਸਥਾਨ ਦੀ ਕੀ ਮਹਾਨਤਾ ਹੈ। ਤਾਂ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਫਰਮਾਇਆ ਕਿ ਇਹ ਅਸਥਾਨ ਪਹਿਲੀ ਪਾਤਸ਼ਾਹੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਥਾਨ ਹੈ। ਜੋ ਵੀ ਸੰਗਤਾਂ ਸੱਚੇ ਦਿਲੋਂ ਸੇਵਾ ਭਾਵਨਾ ਨਾਲ ਇੱਥੇ ਅਰਦਾਸਾਂ ਬੇਨਤੀਆਂ ਕਰਨਗੀਆਂ, ਉਹਨਾਂ ਦੀਆਂ ਮੂੰਹੋਂ ਮੰਗੀਆਂ ਮੁਰਾਦਾਂ ਪੂਰੀਆਂ ਹੋਣਗੀਆਂ। ਸੋ ਅੱਜ ਜਿਹੜੇ ਜਿਹੜੇ ਵੀ ਆਨਲਾਈਨ ਬੈਠੇ ਨੇ, ਇਸ ਵੀਡੀਓ ਨੂੰ ਬਿਲਕੁਲ ਵੀ ਨਜ਼ਰਅੰਦਾਜ਼ ਨਾ ਕਰਿਓ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਸ਼ੇਅਰ ਕਰ ਦਿਓ। ਬੋਲੋ ਜੀ ਵਾਹਿਗੁਰੂ।